ਹਾਂਜੀ ਬਾਈ, ਕੀ ਹਾਲ ਆ ਸਾਰੇ ਭਰਾਵਾਂ ਦਾ? ਤੇ ਲੋ ਬਾਈ, ਅੱਜ ਤਾਂ ਆਪਾਂ ਕਰਾਂਗੇ ਕੋਸ਼ਿਸ਼ ਕਿ ਡੇਲੀ ਆਪਣਾ ਬਲੌਗ ਆਏ, ਠੀਕ ਹੈ, ਡੇਲੀ ਵੀਡੀਓ ਪਾਇਆ ਕਰਾਂਗੇ। ਤੇ ਭਰਾ ਸਾਰੇ ਰੱਖਿਓ ਸਪੋਰਟ, ਠੀਕ ਹੈ, ਪਿਆਰ ਕਰੋ ਪਹਿਲਾਂ ਵਾਂਗੂ ਹੀ, ਠੀਕ ਹੈ ਬਾਈ, ਵੀਡੀਓ ਨੂੰ। ਤੇ ਅੱਜ ਬਾਈ ਆਪਾਂ ਕੋਠੇ ਲੈ ਚਲਾਏ ਨਵੇਂ ਬੱਚੇ ਨਾ, ਤੁਹਾਨੂੰ ਅੱਜ ਨਵੇਂ ਬੱਚੇ ਦਿਖਾਵਾਂਗੇ ਜਿਹੜੇ ਆਪਾਂ ਕਢਾ ਰੱਖੇ ਆ। ਤੇ ਆਪਾਂ ਚੱਲ ਗਜਾ ਲੈਂਦੇ ਆ ਬਾਈ ਬੱਚੇ, ਪਹਿਲਾਂ ਅਸੀਂ ਆਪਾਂ ਰੋਕ ਲੈਂਦੇ, ਬਸ ਜਿਹੜੇ ਵਿੱਚੋਂ ਰੋਕਣ ਜੇ ਵਾਲੇ ਆ, ਠੀਕ ਹੈ, ਦੋ ਚਾਰ ਕੁ ਬੱਚੇ ਉਹ ਆਪਾਂ ਰੋਕ ਲਾਂਗੇ, ਠੀਕ ਹੈ। ਜਿਵੇਂ ਆਪਣੇ ਕੋਲ ਆਹ ਕੱਢਿਆ ਹੋਇਆ, ਇਹਦੇ ਇੱਕ ਭਰਾ ਆਪਾਂ ਗਜਾ ਲਾਂਗੇ। ਆਹ ਦੇਖ ਲਓ, ਆਹ ਮੋਜਾ ਗਾ, ਉਹ ਪਿਛਲੇ ਦਾ ਸਗਾ ਭਾਈ ਹੈ ਬਾਈ, ਉਹ ਆਪਾਂ ਡਾਲਾਂਗੇ। ਤੇ ਆਹ ਆਪਾਂ ਰੋਕ ਲਾਂਗੇ ਮੋਜਾ, ਠੀਕ ਹੈ। ਦੂਜੇ ਆਪਾਂ ਸਾਰੇ ਬੱਚੇ ਗਜਾ ਲਾਂਗੇ ਬਾਈ ਨਵੇਂ, ਠੀਕ ਹੈ। ਨਾ ਅਗਲੇ ਸਾਲ ਪਰਖੇ ਜਾਣਗੇ ਨਾ, ਰਿਜ਼ਲਟ ਪਤਾ ਲੱਗ ਜੂ। ਤਾਂ ਆਪਾਂ ਨੂੰ ਰਿਜ਼ਲਟ ਪਤਾ ਹੀ ਹੈ ਕਿ ਸਾਰੇ ਉੱਡਣ ਵਾਲੇ ਹੀ ਨੇ, ਰਾਕਟ ਹੀ ਨੇ, ਠੀਕ ਹੈ। ਅੱਜ ਦੇਖਦੇ ਹਾਂ ਇਹਨਾਂ ਨੂੰ ਦੁਪਹਿਰੇ ਲੈ ਕੇ ਚੱਲਦੇ ਹਾਂ ਕੋਠੇ 'ਤੇ। ਤੇ ਨਵੇਂ ਬੱਚੇ ਵੀ ਕੱਢ ਰੱਖੇ ਆ, ਤੇ ਨਵੇਂ ਜਿਵੇਂ ਉਹ ਬੈਠੇ ਬਈ, ਦੋ ਬੱਚੇ ਕੱਢ ਰੱਖੇ ਆ ਤੇ ਆਂਡੇ ਵੀ ਲਾ ਰਹੀਆਂ ਨੇ ਜੋੜੇ। ਹਜੇ ਇੱਕ ਉਹ ਜਿਵੇਂ ਬੱਚਾ ਛੋਟਾ ਰਹਿ ਗਿਆ, ਉਹ ਪਾਲੀ ਜਾਂਦੇ ਕਬੂਤਰ। ਇੱਕ ਬੱਚਾ ਉਹ ਕੱਢ ਰੱਖਿਆ ਬਈ। ਤੇ ਇਹ ਚੋਂ ਹੋਰ ਬੱਚੇ ਆਹ ਲਾ ਲਏ ਬਈ ਆਂਡੇ ਆਪਣੇ। ਆਹ ਕਬੂਤਰ ਨੇ ਵੀ ਵੱਡੇ ਨੇ, ਠੀਕ ਹੈ। ਇਹਨਾਂ ਦੇ ਬੱਚੇ ਵਗੈਰਾ ਹੋ ਜਾਣਗੇ। ਸਵੇਰੇ ਖੋਲ੍ਹਤੇ ਬਈ, ਇਹਨਾਂ ਨੇ ਪਾਣੀ ਵਗੈਰਾ ਪੀ ਲਿਆ। ਤੇ ਦੋ ਬੱਚੇ ਆ ਹੋਰ ਕੱਢ ਰੱਖੇ ਆਪਣੇ, ਆ ਵੀ ਆਪਾਂ ਚੱਲ ਦਿਖਾ ਦਈਏ ਭਰਾਵਾਂ ਨੂੰ। ਲੈ ਬਈ ਲਾ ਰੱਤੀ, ਇਹ ਵੀ ਮੋਜੇ ਹੋਣਗੇ। ਤੇ ਆ ਪਿਓ ਇਹਨਾਂ ਦਾ ਵੱਡਾ ਪੱਕਿਆ ਹੋਇਆ, ਇਹਨੂੰ ਵੀ ਇਹ ਵੱਡੇ ਆ। ਇਹਨਾਂ ਦੇ ਆਪਾਂ ਪਹਿਲਾਂ ਵਾਲੇ ਜਿਹੜੇ ਹੁਣ ਬੱਚੇ ਆਪਾਂ ਦੋ ਗਜਾਵਾਂਗੇ, ਉਹਨਾਂ ਦਾ ਵੀ ਸ਼ੌਂਕ ਕਰਾ ਦਾਂਗੇ ਅੱਗੇ ਆਪਾਂ ਤੁਹਾਨੂੰ। ਇੱਕ ਜਿਵੇਂ ਉਹ ਬੈਠਾ ਇਹਦਾ ਬ- ਬੱਚਾ, ਤੇ ਇੱਕ ਬੱਚਾ ਆ ਬੈਠਾ ਬਈ, ਦੋ ਬੱਚੇ। ਖੁੱਡੇ 'ਚ ਆਪਾਂ ਸਫਾਈ ਕਰਾਈ ਨਹੀਂ ਬਈ, ਬਾ ਹੁਣ ਦਿਨ ਖੁੱਲ੍ਹਣ ਲੱਗ ਗਏ, ਹੁਣ ਕਰਾਂਗੇ ਆਪਾਂ ਖੁੱਡਿਆਂ ਦੀ ਸਫਾਈ ਕਰਾ ਬਈ, ਠੀਕ ਹੈ। ਆ ਐਤਵਾਰ ਤੱਕ ਨੂੰ ਸਾਰੇ ਖੁੱਡੇ ਸਫਾਈ ਕਰਾਵਾਂਗੇ। ਤੇ ਪਾਣੀ ਆਪਾਂ ਗਰਮ ਪਾਉਣੇ ਆ ਬਈ, ਠੀਕ ਹੈ। ਤਾਂ ਵੀ ਸਵੇਰੇ ਇਹਨਾਂ ਨੂੰ ਮੋਟਰ ਵਾਲਾ ਪਾ ਦਿੰਦੇ ਆ ਕੋਸਾ ਜਿਹਾ। ਲੈ ਬਈ, ਗੁਰਦੇਵ ਵਾਲੀ ਕਬੂਤਰੀ ਨੇ ਇੱਕ ਅੰਡਾ ਅੱਜ ਹੋਰ ਰੱਖ ਲਿਆ, ਸਾਰੇ ਭਰਾਵਾਂ ਨੂੰ ਮੁਬਾਰਕਾਂ। ਤੇ ਦੋ ਬੱਚੇ ਪਹਿਲਾਂ ਕੱਢ ਰੱਖੇ ਸੀ ਇਹਨੇ, ਇੱਕ ਬੱਚਾ ਮਰ ਗਿਆ ਸੀ ਬਈ, ਤੇ ਇੱਕ ਬੱਚਾ ਪਹਿਲਾਂ ਇਹਨਾਂ ਦਾ ਪਲ ਗਿਆ। ਵਧੀਆ ਆਹ ਬੈਠਾ ਬਈ, ਤਿਆਰ ਹੋਇਆ, ਇਹਨੂੰ ਵੀ ਆਪਾਂ ਉਡਾਵਾਂਗੇ ਬਈ। ਬਸ ਲੈ ਕੇ ਚੱਲਦੇ ਆ, ਹੱਥ ਤੱਕ ਪਾਵਾਂਗੇ ਇਹਨਾਂ ਨੂੰ ਆਪਾਂ ਜਾਲ 'ਚ, ਫਿਰ ਉਡਾਈਆਂ ਵਗੈਰਾ ਕਰਾਉਣੇ ਇਹਨਾਂ ਦੀਆਂ। ਇੱਕ ਭਾਈ ਆ ਸੀ ਬਈ, ਬਾਬਾ ਗੁਰਦੇਵ ਜੀ ਵਾਲਿਆਂ ਦੇ ਬੱਚੇ ਇਹ ਜੋੜੇ ਦੇ। ਤੇ ਇੱਕ ਉਹ ਲਾ ਲਿਆ ਅੰਡਾ ਬਈ।
ਚੱਲ ਵਧੀਆ ਬਾਈ, ਆਂਡੇ ਲਾਈ ਜਾਂਦੀਆਂ ਨੇ ਕਬੂਤਰੀਆਂ। ਤੇ ਚੱਲ ਇੱਧਰ ਵੀ ਕਰਾ ਦਈਏ ਭਰਾਵਾਂ ਨੂੰ ਸ਼ੌਂਕ ਆ। ਇੱਧਰ ਵੀ ਬੱਚੇ ਆਪਣੇ ਹਜੇ ਹੈਗੇ ਆ, ਦੋ ਬੱਚੇ ਆ ਬਈ ਹਜੇ, ਉਹ ਬੈਠੇ ਆ। ਕਾਲ ਕਰਤੇ ਬਈ ਪੁੰਨੂ ਵਾਲਿਆਂ ਚੋਂ ਨੇ ਨਾ, ਰਿਜ਼ਲਟ ਪਤਾ ਲੱਗ ਜੂ ਆਪਾਂ ਨੂੰ ਵੀ, ਤੇ ਦੇਖਦੇ ਆ। ਲੈ ਬਈ, ਤੇ ਇਹਨਾਂ ਨੂੰ ਹੁਣ ਕੱਢਦੇ ਆਪਾਂ ਬਾਹਰ ਯਾਰ, ਤੇ ਵਿੱਚ ਕੰਮ ਹੋ ਗਏ ਸੀ ਨਾ। ਤੇ ਲੈ ਬਈ, ਆਹ ਆਪਣੀ ਕਬੂਤਰੀਆਂ ਸਾਰੀਆਂ ਬਾਹਰ ਨਿਕਲਣਗੀਆਂ, ਪਾਣੀ ਵਗੈਰਾ ਪੀ ਲੈਣਗੀਆਂ। ਆਜੋ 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 ਆਜੋ, ਦਾਣੇ ਕਰਾ ਹੋਏ ਦਾਣੇ ਖਾ ਲੈਣਗੀਆਂ। ਚੱਕ ਬਈ ਨੀਲੀਆਂ ਮਾਰੋ ਦਾਣੇ ਕਰਦਾ ਨਾ। ਹੁਣ ਸ਼ਾਮ ਨੂੰ ਹੀ ਪਾਵਾਂਗੇ ਆਪਾਂ, ਦੋ ਵਜੇ ਤੋਂ ਮਗਰ ਪਾਉਣ ਲੱਗਾਂਗੇ ਦਾਣੇ ਬਾਰੀ ਵੱਟੇ ਆ ਬੈਠੇ ਆ। ਤੇ ਅੱਜ ਆਪਾਂ ਸੁਣਾ ਕੇ ਨਾ ਬੱਚੇ ਵੀ ਲੈ ਕੇ ਚੱਲਦੇ ਆ, ਪੰਜ ਦਸ ਮਿੰਟ ਤੱਕ ਨੂੰ ਬੱਚੇ ਵੀ ਲੈ ਕੇ ਚੱਲਦੇ ਆ। ਤਿੰਨ ਤਿੰਨ ਆਂਡੇ ਲਾ ਰੱਖੇ ਆ, ਕੀ ਪਤਾ ਬੱਚੇ ਹੈਗੇ ਨੇ ਹੈ ਨਹੀਂ ਇਹਨਾਂ 'ਚ ਜਾਂ ਪਿੱਲੇ ਨੇ। ਆਏ 'ਚ ਬੱਚੇ ਹੋਣਗੇ ਬਈ, ਪਤਾ ਇਹ 'ਚ ਆਪਣੇ ਵੱਡੇ ਆਪਾਂ ਕਬੂਤਰੀ ਸਮਝੀ ਹੋਈ ਸੀ, ਉਹਦੇ ਨਾਲ ਲੱਗੀ ਹੋਈ ਹੈ ਇਹ। ਇਹ ਕਿਹੜੀ ਹੈ ਕਾਲਖੀ? ਇਹੀ ਹੈ, ਠੀਕ ਹੈ, ਬਾਪੂ ਨਿੰਗ ਵਾਲਿਆਂ ਚੋਂ ਆ ਬਈ ਇਹ। ਇਹ ਲੱਗੀ ਹੈ ਆਪਣੇ ਚਿੱਟੀਆਂ ਦੇ ਮੋਜੇ ਕਬੂਤਰ ਨਾਲ। ਚੱਲ ਇਹਦਾ ਦੇਖਾਂਗੇ ਕੀ ਰਿਜ਼ਲਟ ਬਣਦਾ, ਇਹਦੇ ਆਪਾਂ ਬੱਚੇ ਕਢਾਵਾਂਗੇ ਆਪਾਂ ਇੱਧਰ ਹੀ। ਆਹ ਲੈ ਬਈ, ਇੱਕ ਨੀਲਾ ਕੱਢ ਰੱਖਿਆ ਆਪਣੇ ਕੋਲ, ਕੱਢ ਲਏ ਬਈ ਬੱਚੇ ਯਾਰ। ਇੱਕ ਉਹ ਬੈਠਾ ਲੋਟ ਆ ਬਈ, ਕੱਢ ਲਏ ਬੱਚੇ। ਚੱਲ ਆਪਾਂ ਯਾਰ ਇਹ ਤਾਂ ਮਾਰ ਹੁਣ ਨਾ ਬੱਚੇ ਘਰਾਂ ਲੈ ਕੇ ਚੱਲਦੇ ਆ ਕੋਠੇ ਤੇ, ਬੱਚੇ ਕੱਢ ਕੇ ਪਾਉਣੇ ਜਾਲ 'ਚ। ਠੀਕ ਆ, ਆਪਣੇ ਉਹ ਜਾਲ 'ਚ ਨੀਲੇ 'ਚ ਫਿਰ ਲੈ ਕੇ ਚੱਲਦੇ ਆ। ਠੀਕ ਆ ਬਈ, ਚਾ ਇਹਨਾਂ ਨੂੰ ਫਿਰਾਂ ਤੋਂ ਪਾਣੀ ਵਗੈਰਾ ਪੀਣ ਦੋ, ਫੇਰ ਦਿਖਾਉਣੇ ਬੱਚੇ, ਕੋਠੇ ਲੈ ਕੇ ਚੱਲਦੇ ਆ। ਹਾਂਜੀ ਬਈ, ਦਾਣੇ ਪਾਤੇ ਸੀ ਆਪਾਂ ਨੇ ਇਹਨਾਂ ਨੂੰ, ਆਪਣੇ ਆਹ ਖੁੱਡੇ ਨੂੰ, ਠੀਕ ਹੈ, ਪਹਿਲੇ ਨੂੰ, ਠੀਕ ਹੈ। ਆਹ ਬੱਚਾ ਕਰੋ ਸ਼ੌਂਕ ਆ, ਤੇ ਆਪਾਂ ਬੱਚੇ ਘਰ ਲੈ ਕੇ ਚੱਲਦੇ ਆ, ਫੇਰ ਦਿਖਾਉਣੇ ਤੁਹਾਨੂੰ। ਤੇ ਬੱਚੇ ਪਾਉਣੇ ਜਾਲ 'ਚ, ਜਾਲ ਲਿਆਈਏ ਇੱਕ ਮਿੰਟ, ਤੇ ਜਾਲ 'ਚ ਪਾਉਣੇ ਜਿਹੜੇ ਨਵੇਂ ਬੱਚੇ ਆਪਣੇ। ਤਾਂ ਆਪਾਂ ਗਜਾ ਲੈਂਦੇ ਹਾਂ ਯਾਰ, ਆਪਣੇ ਪਹਿਲਾਂ ਸਲਾਹ ਹੀ ਰੋਕ ਲਈ ਹੈ ਨਾ, ਨਸਲ ਨੂੰ ਰੋਕਣੀ ਸੀ, ਵਧਾਉਣੀ ਸੀ। ਤੇ ਇਹ ਬੱਚੇ ਹੁਣ ਅਗਲੇ ਸਾਲ ਹੀ ਉੱਡਣਗੇ ਵੈਸੇ ਤਾਂ। ਤੇ ਆਪਣੇ ਕੋਲ ਪਿਆ ਗਾ ਆਪਣਾ ਜਾਲ, ਇੱਕ ਇੱਕ ਬੱਚੇ ਨੂੰ ਪਾ ਲੈਂਦੇ ਹਾਂ ਆਪਣੇ ਜਿਹੜੇ ਮੇਨ ਬੱਚੇ ਆ। ਜਿਵੇਂ ਆਪਣਾ ਆਹ ਬੈਠਾ, ਇਹਦੀ ਮਾਂ ਉੱਡੀ ਸੀ ਉੱਥੇ ਆਪਣਾ ਕੀ ਲਾਲੇ ਵਾਲੇ ਪਿੰਡ। ਚਲ ਆਹ ਬੱਚਾ ਲੈ ਚੱਲਦੇ ਆ ਉੱਤੇ, ਇਹਨੂੰ ਵੀ ਗਜਾ ਲੈਂਦੇ ਆ। ਬੱਚੇ ਯਾਰ ਸਾਰੇ ਹੀ ਲਾ ਲੈਂਦੇ ਆ।
ਬੱਚੇ ਦਸ ਪੰਦਰਾਂ ਹੋਣਗੇ, ਉੱਡਣਗੇ, ਵਧੀਆ ਹੀ ਲੱਗਣਗੇ ਨਾ। ਚੱਲ ਇੱਕ ਮਿੰਟ ਆਪਾਂ ਵਿੱਚ ਬਾਲ ਲਈਏ, ਫੇਰ ਦਿਖਾਉਣੇ ਆ ਬਈ ਸਾਰੇ ਬੱਚੇ, ਠੀਕ ਹੈ। ਕੋਠੇ ਲਿਜਾ ਕੇ ਦਿਖਾਉਣੇ ਆ। ਲੈ ਬਈ ਸਾਰੇ ਬੱਚੇ ਉੱਤੇ ਲੈ ਆਏ, ਤੇ ਜਿਹੜੇ ਨਵੇਂ ਬੱਚੇ ਆ, ਇੱਕ ਬੱਚਾ ਆਪਾਂ ਹੱਥ 'ਚ ਹੀ ਲਿਆਏ ਫੜ ਕੇ। ਲੈ ਇਹਦਾ ਵੀ ਕਰਾਉਣੇ ਸ਼ੌਂਕ। ਕਾਲ ਕੰਤਾ, ਠੀਕ ਹੈ, ਕਾਲਾ ਚੀਨਾ ਬੱਚਾ, ਠੀਕ ਹੈ। ਥੋੜਾ ਗੇਟ ਆਪਾਂ ਘੱਟ ਪੇੜਾਂਗੇ। ਇੱਕ ਬੱਚਾ, ਸਾਰੇ ਬੱਚੇ ਕੱਢਦੇ ਆ ਬਈ ਵਾਰੀ ਵਾਰੀ। ਇਹਨੇ ਰੰਗ ਲਾਵਾਂ ਆਪਾਂ ਕੱਲ ਨੂੰ। ਦੂਜਾ ਬੱਚਾ, ਦੋ, ਜਿੰਨੇ ਆਏ ਬਈ ਸਾਰੇ ਬੱਚੇ ਨੇ ਦਿਖਾਉਣੇ ਆਪਾਂ, ਗਿਣਤੀ ਛੱਡਾਂਗੇ। ਤੀਜਾ ਬੱਚਾ ਬਈ, ਠੀਕ ਹੈ। ਸਾਰੇ ਗਜਾ ਲੈਣੇ ਆਪਾਂ। ਆ ਲਓ ਬਈ ਚੌਥਾ ਬੱਚਾ, ਚਿੱਟੀਆਂ ਦਾ ਲਾਲ, ਚਾਰ। ਚੱਕੋ ਬਈ ਪੰਜਵਾਂ ਬੱਚਾ ਇੱਕ ਹੋਰ ਚਿੱਟੀਆਂ ਦਾ, ਪੰਜ, ਚਿੱਟਾ ਸਫੇਦ। ਲੈ ਬਈ ਛੇਵਾਂ ਬੱਚਾ, ਖੱਟੀਆਂ ਪੀੜ ਰੱਖਾ ਗਾ, ਇਹ ਹੈ ਤਾਂ ਚਿੱਟੀਆਂ ਦੀ ਹੈ, ਲਾਲ ਰੱਤਾ, ਛੇ। ਚੱਕੋ ਬਈ ਸੱਤਵਾਂ ਬੱਚਾ, ਸੱਤ ਸੱਤ ਸੱਤ। ਲੈ ਬਈ ਇਹਦਾ ਆਪਾਂ ਇੱਕ ਭਾਈ ਰੋਕ ਲਿਆ, ਇੱਕ ਆਪਾਂ ਗਜਾਵਾਂਗੇ। ਮੋਜਾ ਬੱਚਾ ਰੋਕ ਲਿਆ ਇਹਦਾ ਭਾਈ, ਤੇ ਅੱਠ। ਚੱਲ ਕੋਈ ਨਾ, ਬਿੱਠ ਤਾਂ ਲੱਗਦੀ ਰਹੂ ਬਈ, ਕਬੂਤਰਬਾਜ਼ੀ ਲੱਗਦੀ ਰਹਿੰਦੀ। ਅੱਠ ਤੇ ਚੱਕੋ ਨੌਵਾਂ ਬੱਚਾ। ਲੈ ਬਈ ਨੌਵਾਂ ਬੱਚਾ, ਨੌ। ਕੱਲ ਨੂੰ ਪਾਵਾਂ ਆਪਾਂ ਰੰਗ ਦੀ ਵੀਡੀਓ ਬਾਈ। ਲੈ ਆਪਣਾ ਦਸਵਾਂ ਬੱਚਾ, ਦਸ। ਲੈ ਵੀ ਗਿਆਰ੍ਹਵਾਂ ਬੱਚਾ, ਗਿਆਰਾਂ ਤੇ ਇੱਕ ਕਰ ਫੜ ਲਈਏ ਚੰਗੀ ਤਰ੍ਹਾਂ, ਨਿਕਲ ਵੀ ਨਾ ਜਾਏ, ਫੇਰ ਪੰਗਾ ਹੋ ਜੇ। ਬਾਰ੍ਹਵਾਂ ਬੱਚਾ ਬਈ। ਲੈ ਬਈ ਬਾਰਾਂ ਬੱਚੇ ਲਏ ਬਈ ਉੱਤੇ ਆਪਾਂ। ਲੈ ਇਹਨਾਂ ਨੂੰ ਹੁਣ ਉੱਤੇ ਹੀ ਲਾਵਾਂਗੇ। ਇੱਕ ਮਿੰਟ ਕੈਮਰਾ ਕਰ ਲਈਏ ਸਾਫ਼ ਬਈ। ਚੱਕ ਇੱਕ ਮਿੰਟ। ਲੋ ਬਈ ਲੈ ਬਈ ਆ ਬੱਚੇ ਲੈ ਆਪਾਂ ਉੱਤੇ ਬਾਰਾਂ ਬੱਚੇ ਇਹ ਲਾਵਾਂਗੇ ਆਪਾਂ ਹੁਣ ਨਵੇਂ ਬੱਚੇ ਬਈ, ਜਿਹੜੇ ਦਾਣੇ ਪਾਣੀ ਖਾਣਾ ਦਾਤੀ ਖਾਣਗੇ ਹੁਣ। ਦੂਜੇ ਆਪਣੇ ਵੱਡੇ ਬਾਜ਼ੀਆਂ ਵਾਲਿਆਂ ਦੇ ਵਿੱਚ ਹੀ ਕਰਤੇ। ਠੀਕ ਹੈ, ਕੱਲ੍ਹ ਤੋਂ ਇਹਨਾਂ ਨੂੰ ਪਾਉਣ ਲੱਗੇ ਜਾਲ 'ਚ ਬਈ। ਠੀਕ ਹੈ, ਅੱਜ ਇਹਨੂੰ ਖੁੱਡੇ ਤੇ ਮਾੜਾ ਜਿਹਾ ਉਹ ਹੋ ਜਾਊਗਾ, ਕੱਲ੍ਹ ਤੋਂ ਇਹਨਾਂ ਨੂੰ ਆਪਾਂ ਜਾਲ 'ਚ ਪਾਉਣ ਲੱਗ ਜਾਣੇ। ਦਾਣੇ ਪਾਏ ਪਏ ਆ ਬਈ ਇਹਨਾਂ ਨੂੰ। ਠੀਕ ਹੈ, ਸਰ੍ਹੋਂ, ਮੱਕੀ, ਸਰ੍ਹੋਂ ਅਤੇ ਬਾਜਰਾ ਅਤੇ ਕਣਕ ਇਸ ਟਾਈਮ ਬਾਈ ਆਪਣੀ ਆਹ ਚੱਲੀ ਜਾਂਦੀ ਹੈ। ਬਾਜਰਾ ਤਾਂ ਆਪਣਾ ਥੋੜ੍ਹਾ ਜਿਹਾ ਰਹਿ ਗਿਆ, ਆਪਾਂ ਪੰਜਾਹ ਕਿੱਲੋ ਲੈਤਾ ਸੀ, ਸਾਰਾ ਪਾਤਾ ਆਪਾਂ। ਠੀਕ ਹੈ, ਇਹਨਾਂ ਨੂੰ ਵੀ ਪਾਤਾ ਅਤੇ ਦੂਜਿਆਂ ਨੂੰ ਵੀ ਪਾਤਾ। ਠੀਕ ਹੈ ਬਾਈ, ਇਕੱਲਾ ਆਪਾਂ ਆਹ ਕਬੂਤਰ ਦਾ ਬੱਚੇ ਦਾ ਭਾਈ ਰੋਕਿਆ ਮੋਜਾ। ਠੀਕ ਹੈ, ਇੱਕ ਆਪਾਂ ਇਹ ਗਜਾ ਲੈਣਾ ਬਈ। ਅਤੇ ਕੱਲ੍ਹ ਨੂੰ ਆਪਾਂ ਵੀਡੀਓ ਲੈ ਕੇ ਆਵਾਂ ਬਈ ਹੋਰ। ਠੀਕ ਹੈ, ਕੱਲ੍ਹ ਨੂੰ ਇਹਨਾਂ ਦੇ ਆਪਾਂ ਬੱਚਿਆਂ ਲਾਵਾਂ ਰੰਗ। ਠੀਕ ਹੈ, ਜਿਹੜੇ ਭਾਈ ਭਾਈ ਉਹਨਾਂ ਦੇ ਉਵੇਂ ਲਾ ਦਾਂਗੇ, ਜਿਹੜੇ ਦੂਜੋਂ ਆ ਉਵੇਂ ਲਾ ਦਾਂਗੇ। ਠੀਕ ਹੈ ਨਾ, ਜਿਹੜਾ ਇਕੱਲਾ ਉਹਨੂੰ ਇਕੱਲੇ ਦੇ ਰੰਗ ਲਾਵਾਂਗੇ ਉਹੀ ਆ। ਠੀਕ ਹੈ, ਕੱਲ੍ਹ ਨੂੰ ਕਰਾਂਗੇ ਸਟਾਰਟਿੰਗ। ਹੁਣ ਆਪਾਂ ਚੱਲਦੇ ਬਈ ਥੱਲੇ, ਅਤੇ ਆ ਵੀ ਬਚੇ ਉਦੋਂ ਨੂੰ ਪਾਲ ਜਾਣਗੇ, ਇਹ ਨੀਚੇ ਪ ਬਚੇ ਹੋਈ ਜਾਂਦੇ ਨੇ, ਉਹਨਾਂ ਨਾਲ ਇਹ ਹੋ ਜਾਣਗੇ। ਬਾਜੀ ਵਾਲੇ ਕਬੂਤਰਾਂ ਦੇ ਬੱਚੇ ਆ ਬਈ ਜਿਹੜੇ ਛੱਡਣੇ ਆ। ਠੀਕ ਹੈ, ਨਾਲ ਅੱਗੇ ਹੁਣ ਅਗਲੀ ਪੂਰ 'ਚ ਇਹ ਉੱਡ ਲੈਣਗੇ ਬਈ। ਠੀਕ ਹੈ, ਕਬੂਤਰ ਤਾਂ ਬਣੇ ਪਏ, ਮੈਂ ਇਹਨਾਂ ਨੂੰ ਕੱਲ੍ਹ ਤੋਂ ਜਾਲ 'ਚ ਪਾਉਣ ਲਾ ਦਿਆਂ ਬਈ। ਦਸ ਦਸ ਦੇਣਾ ਹਫ਼ਤਾ ਦਾ ਪਾਵਾਂਗੇ ਬਈ ਜਾਲ 'ਚ। ਜਦੋਂ ਕਬੂਤਰ ਪੂਰੀ ਚਾਕ ਹੋ ਗਈ ਨਾ ਬੱਚਿਆਂ ਨੂੰ, ਫੇਰ ਛੱਡਣ ਲੱਗਾਂਗੇ। ਤੁਹਾਨੂੰ ਦਿਖਾ ਦਾਂਗੇ ਕਿਵੇਂ ਗਜਾਉਣੇ ਆ ਬਈ ਆਪਾਂ, ਤੁਹਾਨੂੰ ਹੀ ਪਤਾ ਲੱਗ ਜੂ। ਅੱਜ ਆਪਾਂ ਬਈ ਇੱਕ ਦਿਨ ਆਪਾਂ ਉੱਤੇ ਖੁੱਡੇ ਰੱਖਾਂਗੇ ਇਹਨਾਂ ਨੂੰ। ਠੀਕ ਹੈ, ਕਿ ਉਤਲੇ ਖੁੱਡੇ ਦੀ ਇਹਨਾਂ ਨੂੰ ਪਛਾਣ ਕਰਾ ਹੋ ਜੇ, ਦਾਣੇ ਵਗੈਰਾ ਪਾਣੀ ਵਗੈਰਾ ਦੀ। ਠੀਕ ਹੈ, ਅਤੇ ਹੁਣ ਆਪਾਂ ਚੱਲਦੇ ਹਾਂ ਥੱਲੇ ਬਈ, ਨੇੜੇ ਕਬੂਤਰ ਖੋਲ੍ਹਦੇ ਹਾਂ ਦੂਜਾ ਖੁੱਡਾ, ਨਾਲ ਉਹਨਾਂ ਨੂੰ ਪਾਉਣੇ ਆਪਾਂ ਦਾਣੇ। ਫਿਰ ਦੂਜੇ ਖੁੱਡੇ ਵਾਲੇ ਬੱਚੇ ਆਪਾਂ ਕੱਲ੍ਹ ਨੂੰ ਲੈ ਆਵਾਂ ਬਈ। ਠੀਕ ਹੈ, ਜੇ ਕੱਲ੍ਹ ਨੂੰ ਨਹੀਂ ਪਰਸੋਂ ਲਾ ਦਾਂ ਰੰਗ ਬਈ। ਠੀਕ ਹੈ, ਕੱਲ੍ਹ ਵਾਲੇ ਕੱਲ੍ਹ ਨੂੰ ਬੱਚੇ ਵੀ ਲਿਆ ਮੈਂ ਨਾ, ਕੱਲ੍ਹ ਨੂੰ ਰੰਗ ਲਾ ਦਾਂ ਜਿਹੜੇ ਦੂਜੇ ਬੱਚੇ ਆ ਥੱਲੇ ਹੋਰ ਬੈਠੇ ਆ। ਠੀਕ ਹੈ, ਬਾਰਾਂ ਬੱਚੇ ਆਪਾਂ ਅੱਜ ਆ ਲਏ ਅਤੇ ਪੰਜ ਛੇ ਬੱਚੇ ਕੱਲ੍ਹ ਨੂੰ ਲਿਆਵਾਂ ਥੱਲੋਂ ਆਪਣੇ ਦੂਜੇ ਖੁੱਡੇ ਚੋਂ। ਅਤੇ ਚੱਲਦੇ ਬਈ ਹੁਣ ਥੱਲੇ ਆ ਜਾਓ। ਲਓ ਬਈ ਥੱਲੇ ਆ ਗਏ, ਉਹਨਾਂ ਨੇ ਤਾਂ ਖਾ ਲਏ ਦਾਣੇ, ਅਤੇ ਚੱਲ ਇਹਨਾਂ ਨੂੰ ਖੋਲ੍ਹਦੇ ਹਾਂ। ਚੱਲ ਇੱਧਰਲੇ ਬੱਚੇ ਵੀ ਦਿਖਾ ਦਿੰਦੇ ਹਾਂ। ਆਹ ਬੈਠੇ ਆ ਇੱਧਰਲੇ ਬੱਚੇ, ਜਿਵੇਂ ਆਹ ਬੈਠੇ ਆ, ਇਹਨਾਂ ਇਕੱਲਾ ਉਹ ਨਹੀਂ ਆਪਾਂ ਉਡਾਉਂਦੇ ਆਹ ਇੱਧਰਲਾ ਗੁਰਦੇਵ ਵਾਲੇ ਦਾ। ਅਤੇ ਦੂਜੇ ਬੱਚੇ ਆਪਾਂ ਗਜਾ ਲਾਂਗੇ ਪੰਜ ਵਜੇ। ਇੱਕ ਉਹ ਛੋਟਾ ਬੱਚਾ, ਚੱਲ ਉਹਨੂੰ ਵੀ ਰੋਕ ਲਾਂਗੇ, ਦੋ ਬੱਚੇ ਰੋਕ ਲਾਂਗੇ ਇੱਧਰ, ਦੋ ਬੱਚੇ ਉੱਧਰ ਰੁਕ ਜਾਣਗੇ।
ਤੇ ਆ ਦੂਜੇ ਬੱਚੇ ਆਪਾਂ ਗਜਾ ਲਾਂਗੇ, ਠੀਕ ਹੈ। ਆਂਡਾ ਹੋਰ ਰੱਖ ਲਿਆ ਗੁਰਦੇਵ ਵਾਲੀ ਨੇ, ਤੇ ਚੱਲ ਉਹ ਬੱਚਾ ਰੋਕ ਲਾਂਗੇ ਇੱਕ ਗੁਰਦੇਵ ਵਾਲੇ ਦਾ ਜੋੜੇ ਦਾ। ਗੁਰਦੇਵ ਵਾਲੇ ਰੋਕਾਂਗੇ ਯਾਰ, ਇਹਨੂੰ ਪਾਵਾਂਗੇ ਆਪਾਂ ਬਲੱਡ ਬਣਾਵਾਂਗੇ, ਧੰਨੇ ਵਾਲਾ ਗੁਰਦੇਵ ਵਾਲਾ ਸਾਰਾ ਇੱਕ ਬਲੱਡ ਹੀ ਆ ਨਾ, ਤੁਹਾਨੂੰ ਪਤਾ ਇੱਕ ਖੁੱਡੇ 'ਚ ਅਲੱਗ ਹੀ ਛੱਡਾਂਗੇ ਸਾਰੇ। ਆਪਾਂ ਉੱਧਰ ਸਾਈਡ ਚੱਲੀ ਜਾਂਦਾ, ਘਰ ਪਈ ਜਾਂਦਾ, ਬਣ ਜਾਣ ਦੋ। ਜਦੋਂ ਦੋ ਖੁੱਡੇ ਪਾਲੇ ਉੱਧਰ ਦਿਖਾਵਾਂ ਕਿਵੇਂ ਕੀਤਾ। ਚੱਲ ਇਹਨਾਂ ਨੂੰ ਖਾਣ ਦੋ ਦਾਣੇ ਬਾਈ, ਬਾਅਦ 'ਚੋਂ ਆਪਣੇ ਆਹ ਰਹਿ ਜਾਣਗੇ, ਬਾਅਦ 'ਚੋਂ ਇਹਨਾਂ ਨੂੰ ਪਾ ਦਾਂਗੇ ਬਾਰੀ ਫੱਟੇ। ਚੱਲ ਬਾਈ ਇਹਨਾਂ ਨੂੰ ਖਵਾ ਦਈਏ, ਫੇਰ ਕਰਾਂ ਖਵਾਉਣੇ ਆ ਦੂਜੇ ਖੁੱਡੇ ਦਿਖਾਉਣੇ ਆਪਾਂ। ਲੈ ਬਈ ਪਰਲਾ ਪਿਓ, ਇੱਧਰਲੀ ਮਾਂ, ਵਿਚਾਲੇ ਪੁੱਤ ਬਈ ਇਹਨਾਂ ਦਾ। ਕਰ ਲਓ ਸ਼ੌਂਕ। ਇਹ ਨੇ ਗੁਰਦੇਵ ਵਾਲੇ, ਇਹਨਾਂ ਨੇ ਕੱਢਿਆ ਬੱਚਾ, ਬੱਚਾ ਵਗ ਗਿਆ ਉਹਦੀ ਮਾਂ ਤੇ ਬਈ, ਚਿੱਟੀਆਂ ਅੱਖਾਂ ਦਾ, ਪਿਓ ਪੀਲ ਅੱਖਾਂ। ਆਂਡਾ ਲਾਉਣ ਵਾਲੀ ਕਬੂਤਰੀ ਬਈ। ਹੋਰ ਕਰਦੇ ਆ ਬਈ ਕੋਈ ਹੱਲ, ਜਾਂ ਇਹਦੇ ਇਸ ਵਾਰ ਆਂਡੇ ਬਦਲਾਂਗੇ ਆਪਾਂ, ਫਿਰ ਤੋੜਦੇ ਆ ਜੋੜੇ ਨੂੰ। ਦੋ ਆਂਡਿਆਂ ਚੋਂ ਯਾਰ ਐਂ ਲਾ ਲਓ ਚਾਰ ਆਂਡਿਆਂ ਦੋ ਬੱਚੇ ਹੀ ਬਣੇ ਇਸ ਵਾਰ ਤਾਂ ਜੀ ਆਪਣੇ ਕੋਲ, ਦੋ ਆਂਡੇ ਹੋਣ ਵਾਲੇ ਬਦਲ ਲਾਂਗੇ। ਲੈ ਬਈ ਦਾਣੇ ਖਾਣ ਲੱਗ ਗਏ, ਖਾਣ ਦੋ ਬਈ, ਫੇਰ ਦਿਖਾਉਣੇ ਦੂਜੇ ਕਬੂਤਰ ਆਪਾਂ ਅਗਲਾ ਖੁੱਡਾ। ਤੇ ਆ ਬੱਚੇ ਆਪਾਂ ਕੱਲ੍ਹ ਨੂੰ ਲੈ ਕੇ ਚੱਲਾਂਗੇ। ਲੋ ਬਈ ਆਪਣੇ ਦੂਜੇ ਖੁੱਡੇ ਨੇ ਖਾ ਲਏ ਦਾਣੇ, ਠੀਕ ਹੈ। ਹੁਣ ਖੋਲ੍ਹਦੇ ਤੀਜਾ ਖੁੱਡਾ ਅੱਜ। ਤੀਜੇ ਖੁੱਡੇ ਨੂੰ ਆਪਾਂ ਤੁਹਾਨੂੰ ਸਾਰਿਆਂ ਨੂੰ ਸੇਮ ਦਾਣੇ ਹੀ ਹੈ, ਠੀਕ ਹੈ। ਕਬੂਤਰਾਂ ਹੋਣ, ਬਾਜੀ ਵਾਲੇ ਹੋਣ, ਸਾਰਿਆਂ ਨੂੰ ਬਈ। ਕਿਸੇ ਨੂੰ ਆਇਆ ਹੋਊਗਾ ਆ ਬਈ ਤੁਹਾਡੇ ਸਾਹਮਣੇ ਹੀ ਪਾਉਣੇ ਆ। ਆ ਲਓ, ਆਹ ਚੈੱਕ ਕਰ ਲਓ, ਵਿੱਚ ਹੀ ਕਣਕ ਹੈ, ਵਿੱਚ ਹੀ ਸਰ੍ਹੋਂ ਹੈ, ਵਿੱਚ ਹੀ ਬਾਜਰਾ, ਤਿੰਨ ਚੀਜ਼ਾਂ ਮਿਕਸ ਨੇ। ਮੱਕੀ ਆਪਣੀ ਖਤਮ ਹੋ ਗਈ, ਆਪਾਂ ਮੱਕੀ ਵੀ ਲੈ ਕੇ ਆਉਣੀ ਹੈ। ਮੱਕੀ ਨਾਲ ਬਈ ਬੱਚੇ ਵਗੈਰਾ ਵਧੀਆ ਪਾਲਦੇ ਆ, ਅਤੇ ਭਰਾ ਆਪਦਾ ਮੱਕੀ ਨਾ ਬੰਦ ਕਰਿਓ। ਬੈ ਵਗੈਰਾ ਕੁਛ ਨਹੀਂ, ਤੁਸੀਂ ਪਹਿਲਾਂ ਵੀ ਸੁਣੀ ਹੈ ਬਈ ਰਾਹੁਲ ਬੁੰਗਾ ਦੀ ਵੀਡੀਓ ਨਾ, ਕੋਈ ਮੱਕੀ 'ਚ ਬੈ ਨਹੀਂ ਹੁੰਦੀ, ਠੀਕ ਹੈ। ਜਿਹਨੇ ਉੱਡਣਾ ਉਹਨੇ ਤਾਂ ਉੱਡਣਾ ਹੀ ਹੈ, ਠੀਕ ਹੈ। ਲੈ ਬਈ ਬਾਅਦ 'ਚੋਂ ਖੋਲ੍ਹਦੇ ਇਹਨਾਂ ਨੂੰ ਵੀ ਲਾਸਟ ਖੁੱਡੇ ਨੂੰ। ਹੁਣ ਇਹਨਾਂ ਨੂੰ ਖਾ ਲੈਣ ਦਿਓ ਦਾਣੇ। ਸਾਰੀਆਂ ਕਬੂਤਰੀਆਂ ਵਿੱਚ ਚਾਰ ਕਬੂਤਰ ਨੇ ਇਹ 'ਚ। ਲੈ ਕਬੂਤਰਾਂ ਨੂੰ ਕੱਢ ਦਈਏ ਬਾਹਰ ਬਈ, ਜਿਹੜੇ ਆ ਰਹਿ ਗਏ, ਵਿੱਚ ਖੜਾ ਰੱਖੇ ਆਪਾਂ ਬੱਚੇ। ਯਾਰ ਇੱਧਰ ਵੀ ਤੁਹਾਨੂੰ ਪਹਿਲਾਂ ਵੀ ਦਿਖਾਤੇ। ਇਸ ਵਾਰ ਕੱਢਿਆ ਬੱਚਾ ਨੀਲਾ, ਪੂਰਾ ਨੀਲਾ ਨਹੀਂ ਹੈਗਾ। ਆ ਲਓ ਕਰ ਲਓ ਚੈੱਕ ਬਈ, ਨੀਲਾ ਚਿੱਟਾ ਜਿਹਾ ਕੱਢਿਆ। ਆਪਣੇ ਭਰਾ ਕੋਲੋਂ ਬੈਠੇ ਕਿਸੇ ਕੋਲ ਨੀਲੇ ਕਬੂਤਰ, ਆਪਾਂ ਨੀਲੇ ਲੈ ਕੇ ਆਵਾਂਗੇ ਬਿੰਦਰ ਪੁੱਲੇ ਵਾਲੇ ਬਈ, ਉਹ ਪਾਵਾਂਗੇ ਬਈ ਆਪਾਂ ਇਹਨਾਂ 'ਚ। ਆਪਣੇ ਕੋਲ ਜਿਹੜੀਆਂ ਦੋ ਨੀਲੀਆਂ ਨੇ ਨਾ, ਠੀਕ ਹੈ। ਤੇ ਇੱਕ ਬਈ ਬੱਚਾ ਆ ਬੈਠਾ, ਆ ਵੀ ਦਿਖਾ ਦਿੰਨੇ ਆ। ਆ ਫਰ ਜਲ ਕੇ ਇੱਕ ਮਿੰਟ ਲਾ ਦਈਏ। ਲੈ ਬਾਈ, ਮਾੜੀ ਜਿਹੀ ਅੱਖ ਤੇ ਕੁਛ ਲੱਗਿਆ ਪਿਆ ਬਈ। ਇੱਕ ਭਾਈ ਇਹਨੇ ਨਿਕਲਿਆ ਨਹੀਂ ਇਹਦਾ। ਇਹ ਬੱਚਾ ਆਪਾਂ ਰੋਕਾਂਗੇ ਬਾਈ, ਹੋ ਜਾਣ ਦੋ ਮਾੜਾ ਜਿਹਾ। ਜਿਹੜੇ ਛੋਟੇ ਜਿਹੇ ਬੱਚੇ ਆਪਾਂ ਰੋਕ ਹੀ ਲੈਣੇ ਆ, ਨਸਲ ਨੂੰ ਰੱਖਦੇ ਹੁੰਦੇ ਆ ਬਈ। ਜਿਹੜੇ ਜਿਵੇਂ ਆ ਰਹੇ ਹੁਣ, ਆਹ ਚੈੱਕ ਕਰੋ, ਇਹਦਾ ਕੰਨੀਆਂ ਜਮਾਂਦਰੂ ਖਾ ਲੀਆਂ। ਇਹਨੂੰ ਰੋਕ ਲਾਂਗੇ। ਆ ਇਹਦਾ ਵੱਡਾ ਭਾਈ, ਇਹਨੂੰ ਉਡਾ ਕੇ ਦੇਖ ਲਾਂਗੇ ਨਾ, ਰਿਜ਼ਲਟ ਪਤਾ ਲੱਗ ਜਾਂਦਾ ਇੰਨੇ ਨਾਲ। ਚਾ ਬਾਈ, ਖਾਣ ਦੋ ਦਾਣੇ ਇਹਨਾਂ ਨੂੰ, ਫੇਰ ਦਿਖਾਉਣੇ ਦੂਜੇ ਕਬੂਤਰ ਬਾਈ। ਦੂਜੇ ਜਦੋਂ ਕਬੂਤਰ ਖੋਲ੍ਹੇ, ਇਕੱਲੀਆਂ ਕਬੂਤਰੀਆਂ ਤੇ ਚਾਰ ਕਬੂਤਰ ਆ ਵਿੱਚ ਵੱਡੇ। ਲੋ ਬਈ, ਕਬੂਤਰਾਂ ਦੇ ਖਵਾਤੇ ਦਾਣੇ, ਉਹ ਲਾਸਟ ਤੱਕ ਇੱਕ ਵਾਰ ਹੋਰ ਖੋਲ੍ਹਤੇ। ਠੀਕ ਹੈ, ਬੱਚੇ ਵਾਲੇ ਆ ਨਾ, ਬੱਚੇ ਵਾਲੇ ਜ਼ਰੂਰੀ ਹੈ, ਦੋ ਵਾਰ ਖੋਲ੍ਹ ਦਈਦਾ ਆਪਾਂ, ਉਹਦਾ ਤਿੰਨ ਵਾਰੀ ਖੋਲ੍ਹਦੇ ਇਹਨਾਂ ਨੂੰ, ਪਾਣੀ ਵਗੈਰਾ ਪੀ ਲੈਂਦੇ ਆ। ਆਪਣੀ ਕਬੂਤਰੀ ਬਹੁਤ ਮਸਾਂ ਬਈ ਆਂਡਾ ਲਾਇਆ, ਮੈਂ ਬੱਚਾ ਕੱਢ ਲਿਆ। ਹੁਣ ਪਰਮਾਤਮਾ ਦੀ ਮਿਹਰ ਨਾਲ ਰੋਕਾਂਗੇ ਆਪਾਂ। ਹੁਣ ਇਹਦੇ ਜਿੰਨੇ ਹੁੰਦੇ ਬੱਚੇ ਆਪਾਂ ਵਧਾਉਣੀ ਹੈ। ਆ ਇਹਨੇ ਵੀ ਲਾ ਲਏ। ਪਹਿਲਾਂ ਆਪਾਂ ਦੋ ਆਂਡੇ ਇਹਦੇ ਕੋਲ ਬਦਲੇ ਸੀ, ਉਹ ਵੀ ਖਰਾਬ ਹੋ ਗਏ। ਇਹਦੇ ਆਂਡੇ ਆਪਾਂ ਸੁੱਟਤੇ ਸੀ, ਉਹ ਵੀ ਖਰਾਬ ਹੋ ਗਏ ਸੀ। ਚਲੋ ਇਹਦੇ ਹੁਣ ਦੂਰੀ ਵਾਰ ਆਂਡੇ ਲਹਾਏ ਆ। ਮੈਂ ਦੇਖਦੇ ਆਪਾਂ ਇੱਕ ਦੋ ਜੋੜੇ ਆਪਾਂ ਤੋੜਦੇ ਹਾਂ। ਇੱਕ ਆਪਾਂ ਆਹ ਬੱਚਾ ਰੋਕ ਲਿਆ ਬਈ। ਆ ਲੈ, ਕਰ ਲਓ ਚੈੱਕ। ਇਹ ਰਾਜਨ ਵਾਲਿਆਂ ਦਾ ਬਈ, ਕਾਕੂ ਕਿਹੜੇ ਮੋਜੇ ਹੁੰਦੇ ਆ ਨਾ, ਆਪਾਂ ਮੋਜੀ ਕਬੂਤਰੀ ਰਾਜਨ ਵਾਲੇ ਸੀ ਨਾ, ਥੋੜ੍ਹੀ ਜਿਹੀ ਹਲਕੀ ਛਿੱਟਾਂ ਵਾਲੀ। ਇਹਦੀ ਮਾਂ ਆਪਾਂ ਉਹ 'ਚ ਦਿਖਾਈ ਹੋਈ ਹੈ, ਜਿਹੜਾ ਰਾਜਨ ਵਾਲਾ ਬਲੱਡ ਦਿਖਾਇਆ ਹੋਇਆ ਆਪਾਂ, ਚਿੱਟੀਆਂ ਦੀ ਪੱਕੀ ਹੋਈ, ਉਹ ਇਹਦੀ ਮਾਂ ਹੈ ਬਈ। ਆਹ ਬੱਚੇ ਦੀ ਉਹ ਦੇਖੋ ਪੈਰਾਂ ਦੇ ਮੌਜ ਬਈ ਉਹਦੇ, ਪਤਾ ਲੱਗਦਾ ਤੁਰੇ ਜਾਂਦੇ ਤੇ ਅੱਗ ਦੀ ਨਾਲ ਹੀ ਇਹਦਾ ਭਾਈ ਆਪਾਂ ਉਡਾਵਾਂਗੇ। ਚਲ ਬੱਚੇ ਆਪਣੇ ਕੋਲ ਹੈਗੇ ਆ ਦੋ, ਆ ਪਲੀ ਜਾਂਦੇ ਬਈ, ਪਰਮਾਤਮਾ ਮਿਹਰ ਨਾਲ ਹੋ ਜਾਣ ਵਧੀਆ। ਚਲੋ ਬਈ, ਦੋ ਬੱਚੇ ਆ ਪਏ ਆ, ਅਗਲਾ ਪੂਰ ਇੱਕ ਬੱਚਾ ਆ ਸੀ। ਠੀਕ ਹੈ, ਪੰਜ ਤੇ ਹੋਰ ਆਂਡੇ ਲਾ ਰੱਖੇ ਆ। ਚਲ ਇਹ ਵੀ ਨਿਕਲੇ ਆਉਣ ਦੋ, ਨਿਕਲੇ ਆਉਣਗੇ ਬਈ। ਆ ਵੀ ਦੋ ਆਂਡਿਆਂ ਤੇ ਇਹ ਹੋਊਗੀ। ਚਲ ਆ ਵੀ ਨਿਕਲੇ ਆਉਣ ਦੋ। ਦੋ ਆ, ਇੱਕ ਬੱਚਾ ਆਹ ਸੀ, ਛੇ ਬੱਚੇ ਹੋ ਗਏ ਆਪਣੇ ਕੋਲ, ਛੇ। ਤੇ ਇਹਦੇ ਦੋ ਬੱਚੇ ਉਹ ਕੱਢ ਲਿਆ ਬਈ, ਬੱਚਾ ਕੱਢ ਲਿਆ। ਤੇ ਆਪਾਂ ਇਹਨੂੰ ਪੇ ਦੀ ਮਾੜਾ ਸਾਈਡ ਤੇ। ਇੱਕ ਬੱਚਾ ਕੱਢ ਲਿਆ ਬਈ ਹੋਰ, ਪਰਮਾਤਮਾ ਦੀ ਮਿਹਰ ਨਾਲ। ਗੱਲੜਾ ਨੇ ਇੱਕ ਆਂਡੀ ਲਾਏ ਸੀ ਇਸ ਵਾਰ, ਇੱਕ ਭੰਨਿਆ ਗਿਆ ਹੋਣਾ, ਇਹ ਕੱਢ ਲਿਆ ਨੇ। ਇਹ ਵੀ ਕੱਢਣ ਵਾਲੀ ਆ ਬਈ ਕਬੂਤਰੀ ਆਪਣੀ।
ਚੱਲ ਆਹ ਤਾਂ ਆਪੇ ਖਾ ਲੈਣਗੇ। ਤੇ ਬਈ ਚੈਨਲ ਨੂੰ ਬਈ ਪਿਆਰ ਕਰਿਓ ਸਾਰਿਆਂ ਨੇ, ਸਬਸਕ੍ਰਾਈਬ ਕਰਿਓ ਯਾਰ, ਠੀਕ ਹੈ। ਤੁਹਾਡੇ ਭਰਾਵਾਂ ਦੀ ਸਪੋਰਟ ਚਾਹੀਦੀ ਹੈ। ਤੇ ਟਪਾਓ ਬਈ ਹਜ਼ਾਰ ਆਪਣੇ ਸਬਸਕ੍ਰਾਈਬ, ਸਾਰੇ ਭਰਾ ਕਰੋ ਸਪੋਰਟ ਯਾਰ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਯਾਰ। ਕੋਈ ਗੱਲਬਾਤ ਪੁੱਛਣੀ ਆ ਪੁੱਛਿਆ ਕਰੋ। ਤੇ ਆਪਾਂ ਜਿਹੜੇ ਹੁਣ ਬਈ ਅੱਗੇ ਕਬੂਤਰ ਪੱਟਣੇ ਆ ਜਾਂ ਜੋ ਵੀ ਕਾਰਵਾਈ ਕਰਨੀ ਹੈ, ਆਪਾਂ ਤੁਹਾਨੂੰ ਸਾਰੀ ਦਿਖਾਵਾਂਗੇ ਆਪਾਂ ਕਿਵੇਂ ਪੱਟਦੇ ਆ, ਕਿਵੇਂ ਕਰਦੇ ਆ ਨਾ, ਸਾਰਾ ਕੁਛ ਹੀ ਦੇਖਾਂਗੇ ਕਿਵੇਂ ਕੁਛ ਕਰਦੇ ਆ। ਆਪਣਾ ਕਬੂਤਰ ਮਸਤ ਆ ਜ਼ਿਆਦਾ ਪਿਆ, ਇਹਨੂੰ ਹਿਲਾ ਦਈਏ ਨਾ, ਅੰਡੇ ਲਹਾਈ ਬੈਠਾ ਮਸਤ ਹੈ ਪਿਆ। ਕੋਈ ਨਾ ਬਈ ਇਹਨਾਂ ਆਪਾਂ ਇਸ ਵਾਰ ਦੋ ਕਬੂਤਰ ਛੱਡਾਂਗੇ, ਜਦੋਂ ਦੂਜੇ ਘਰ ਚੱਲ ਗਿਆ ਨਾ ਇਹ ਕਬੂਤਰ, ਇਹ ਉੱਧਰ ਹੀ ਜਾਣਗੇ ਦੂਜੇ ਘਰ ਬਾਈ ਵਾਲੀ ਸਾਈਡ ਹੀ। ਰੋਕੇ ਹੋਏ ਕਬੂਤਰ ਆ ਸਾਰੇ ਮੇਨ, ਇਹਨਾਂ ਦੀ ਲਾਦ ਹੀ ਵਧਾਉਣੀ ਆਪਾਂ ਬਾਜ਼ੀਆਂ ਛੱਡਣ ਨੂੰ। ਐ ਤਾਂ ਹਜੇ ਆਪ ਮੇਰੇ ਕੋਲ ਉਹ ਬੈਠੇ ਆਪਣੇ ਕੋਲ ਘਰ ਵਾਲੇ ਮੇਰੇ ਵਾਲੇ, ਉਹਨਾਂ ਦੀ ਵੀ ਲਾਦ ਵਧਾਉਣੀ ਆ। ਸਾਰੇ ਅੱਗ ਦੀਆਂ ਨਾਲ ਹੀ ਰੱਖਣੀਆਂ ਬਾਈ। ਧੰਨੇ ਵਾਲਾ ਬਲੱਡ ਸਾਰਾ ਬਾਈ, ਧੰਨੇ ਵਾਲਾ ਬਲੱਡ ਹੁਣ ਤੁਸੀਂ ਦੇਖ ਲਓ, ਬਾਬਾ ਜੀ ਧੰਨੇ ਵਾਲੇ ਹੋ ਗਏ, ਬਾਬਾ ਜੀ ਗੁਰਦੇਵ ਜੀ ਵਾਲੇ ਹੋ ਗਏ ਦੋ, ਜੱਦ ਸਰਪੰਚ ਪੁੱਲੀ ਵਾਲੇ ਹੋ ਗਏ ਤੇ ਗਾਲੜ ਕਬੂਤਰ ਹੋ ਗਏ ਬਿੰਦਰ ਬੁੱਲੇ ਵਾਲੇ। ਇਹ ਚਾਰੇ ਬਲੱਡ ਇੱਕ ਆ ਨਾ, ਆਪਾਂ ਇਹ ਚਾਰੇ ਬਲੱਡਾਂ ਨੂੰ ਇੱਕ ਥਾਂ ਹੀ ਕਰਾਂਗੇ ਬਈ, ਇੱਕ ਖੁੱਡੇ 'ਚ। ਤੇ ਜਿਹੜਾ ਹੋਰ ਇਹ 'ਚ ਬਲੱਡ ਹੈ, ਜਿਵੇਂ ਰਾਜਨ ਵਾਲਾ ਬਲੱਡ ਹੋ ਗਿਆ ਬਈ, ਸ਼ਾਹ ਅੱਖੇ ਹੋ ਗਏ ਆਪਣੇ ਕੋਲ ਆਹ ਕਬੂਤਰਾਂ 'ਚ, ਠੀਕ ਹੈ, ਏ ਟੀ ਐਮ ਕਬੂਤਰ ਹੋ ਗਏ ਗੁਲਜ਼ਾਰ ਸਿੱਧਵਾਂ ਵਾਲੇ, ਠੀਕ ਹੈ, ਲਾਲ ਚੀਨੇ। ਤੇ ਇਹ 'ਚ ਹੋਰ ਆਪਣੇ ਕੋਲ ਐਨ ਵੀ ਹੈ, ਨਿਸ਼ਾਨ ਭਗਤਸਰ ਵਾਲਿਆਂ ਦਾ ਕਬੂਤਰ ਬਾਈ ਕਾ, ਉਹ ਬਲੱਡ ਦਾ ਕਬੂਤਰ ਵਾਲਾ ਬਲੱਡ ਵਧਾਵਾਂਗੇ ਇਹ 'ਚ। ਆਪਣਾ ਜਿਵੇਂ ਲਾਲ ਰੱਤਾ ਹੋ ਗਿਆ ਰਾਜਨ ਪੀਰ ਕੋਟੀਆਂ ਵਾਲਿਆਂ ਦਾ, ਉਹਦਾ ਬਲੱਡ ਵਧਾਵਾਂਗੇ, ਠੀਕ ਹੈ। ਤੇ ਇਹ 'ਚ ਇੱਕ ਆਪਣੇ ਕੋਲ ਬਾਈ ਮਿੱਕੀ ਵਾਲੀ ਕਬੂਤਰੀ ਆਈ ਹੈ ਭਰਾ ਤੋਂ, ਉਹਦਾ ਬਲੱਡ ਵਧਾਵਾਂਗੇ। ਇੱਕ ਜਸਵੀਰ ਬਾਦਲ ਵਾਲੀ ਆਈ ਹੈ ਕਬੂਤਰੀ ਬਾਈ, ਫੌਜੀ ਆਪਣਾ ਲਵਲੀ ਪੁੱਲੇ ਵਾਲਿਆਂ ਦੀ ਬਈ, ਉਹਨਾਂ ਦੀ ਕਬੂਤਰੀ ਬਾਜੀ ਛੱਡੀ, ਉਹਨਾਂ ਦੀ ਮਾਂ ਆਈ ਸੀ ਆਪਣੇ ਕੋਲ, ਉਹ ਮਦੀ ਪੱਠੀ ਉਹਨਾਂ ਦੀ ਆਈ ਹੋਈ ਹੈ ਬਾਜੀ ਉੱਡੀ ਹੋਈ, ਹਿੱਲ ਗਈ ਹੋਣੀ ਉਹਨਾਂ ਦੀ ਬਾਈ ਦੀ ਲਾਸਟ ਟਾਈਮ 'ਚ। ਉਹ ਕਬੂਤਰੀ ਆਪਾਂ ਕਿਸੇ ਭਰਾ ਤੋਂ ਮੁੱਲ ਲੈ ਲਈ ਸੀ ਨਾ, ਆਪਾਂ ਬਾਈ ਵੱਡੇ ਭਰਾ ਨਾਲ ਹੀ ਆਰਮੀ 'ਚ, ਆਪਾਂ ਬਾਈ ਨੂੰ ਦੱਸਿਆ ਕਿ ਆਪਣੇ ਕੋਲ ਆ, ਬਾਈ ਕਹਿੰਦਾ ਕੋਈ ਨਾ ਰੱਖੋ, ਠੀਕ ਹੈ ਨਾ। ਉਹ ਕਬੂਤਰੀ ਦਾ ਬਲੱਡ ਵਧਾਵਾਂਗੇ ਬਈ, ਜਿਵੇਂ ਉਹਦੀ ਆਪਣੇ ਕੋਲ ਇਸ ਵਾਰ ਉਹ ਪੱਠੀ ਛੱਡੀ ਸੀ ਆਪਾਂ ਲਾਲੇ ਵਾਲੀ, ਠੀਕ ਹੈ ਨਾ। ਬਾਈ ਕੀ ਬਹੁਤ ਸੋਹਣੀ ਉੱਡੀ ਆ ਬਾਈ, ਪੰਦਰਾਂ ਮਿੰਟ ਪਹਿਲਾਂ ਬੈਠੀ ਹੈ। ਤੇ ਉਹਦਾ ਆਪਦੀ ਜੀ ਕਮੀ ਕੋਈ ਸਾਂਭਣ 'ਚ ਬਾਈ ਗਲਤੀ ਵਗੈਰਾ ਹੋ ਗਈ ਨਾ, ਤਾਂ ਹੀ ਕਬੂਤਰੀ ਬਹਿ ਗਈ, ਨਹੀਂ ਤਾਂ ਕਿੱਥੇ ਬਹਿੰਦੀ ਜਦੋਂ ਇੰਨਾ ਸਾਰਾ ਦਿਨ ਹੀ ਉੱਡ ਗਈ ਕਬੂਤਰੀ। ਤੇ ਹੋਰ ਇਹ 'ਚ ਬਲੱਡ ਆਪਣੇ ਕੋਲ ਹੋਰ ਇਹ 'ਚ ਇੱਕ ਜਿਵੇਂ ਉਹ ਟਹਿਲੇ ਵਾਲੇ ਕਬੂਤਰਾਂ 'ਚ ਕਬੂਤਰੀ ਆ ਬਈ ਖੱਟੀਆਂ ਦੀ, ਉਹਦਾ ਬਲੱਡ ਵਧਾਵਾਂਗੇ। ਤੇ ਇੱਕ ਉਹ ਕਾਲੀ ਚੀਨੀ ਹੋ ਗਈ ਜਿਹੜੀ ਆਪਾਂ ਰਾਜਨ ਤੇ ਉਹਨਾਂ 'ਚ ਪਾਈ ਹੋਈ ਹੈ, ਇਹ 'ਚ ਜੰਡ ਬਾਪੂ ਜੰਟ ਆਲਮਾ ਜੀ ਵਾਲੇ 'ਚ, ਇਹਨਾਂ ਦਾ ਬਲੱਡ ਇਹਨਾਂ ਦਾ ਬਲੱਡ ਵਧਾਵਾਂਗੇ ਬਾਈ ਆਪਾਂ। ਤੇ ਆ ਜਿਵੇਂ ਬਾਈ ਕੇ ਆ ਗਏ, ਬਾਈ ਚੀਨਾ ਮਾਨਸਾ ਕਹਿ ਲਓ ਤੇ ਬਾਈ ਬੱਲੂ ਮੋੜ ਜੀ ਕਹਿ ਲਓ, ਉਹਨਾਂ ਵਾਲੇ ਕਬੂਤਰ ਹੋ ਗਏ ਚਿੱਟੀਆਂ ਤੇ ਕਾਲੀ ਨੋਕਾਂ ਵਾਲੇ, ਇਹਨਾਂ ਉਹਨਾਂ ਦਾ ਬਲੱਡ ਵਧਾਵਾਂਗੇ। ਤੇ ਬਾਈ ਚੀਨੇ ਮਾਨਸਾ ਵਾਲੇ ਰਾਕਟ ਹੋ ਗਏ, ਠੀਕ ਹੈ, ਇਹਨਾਂ ਦਾ ਬਲੱਡ ਵਧਾਵਾਂਗੇ। ਇਹ ਬਸ ਸਾਰਾ ਬਲੱਡ ਵਧਾਉਣ ਨਹੀਂ ਆ ਬਈ ਆਪਣੇ ਕੋਲ ਹੁਣ। ਜਿਵੇਂ ਹੁਣ ਬਾਈ ਚੀਨੇ ਵਾਲੇ ਮੌਜੇ ਕਬੂਤਰ ਆ ਚੈੱਕ ਕਰ ਲਓ, ਡੱਕੇ ਵਾਲੇ, ਇਹ ਬਾਈ ਵਾਲੇ ਕਬੂਤਰ ਹੀ ਆ, ਇਹਨਾਂ ਦਾ ਬਲੱਡ ਹੈ। ਇਹ ਜਿਹੇ ਕਬੂਤਰ ਆਪਾਂ ਬਲੱਡ ਹੀ ਵਧਾਉਣਾ ਬਾਈ, ਠੀਕ ਹੈ। ਆਹ ਚਿੱਟੀਆਂ ਦੇ ਟੀਰੇ ਕਬੂਤਰ, ਠੀਕ ਹੈ, ਜਿਨ੍ਹਾਂ ਨੂੰ ਹੁਣ ਕੋਈ ਮਰਾਵ ਕਹਿ ਦਿੰਦਾ, ਕੋਈ ਮਰੀ ਕਿਹੜੇ ਮਰਜ਼ੀ ਬਲੱਡ ਕਹਿ ਦਿੰਦੇ ਆ ਨਾ, ਕਾਲ ਅੱਖੇ ਵੀ ਕਹਿ ਦਿੰਦੇ ਆ ਚਿੱਟੀਆਂ ਵਾਲੇ। ਹੁਣ ਆਪਣੇ ਕੋਲ ਤਾਂ ਬਈ ਆਹ ਚੀਜ਼ ਕੱਢਦੇ ਨੇ, ਠੀਕ ਹੈ ਨਾ। ਇਹ ਪਿਓ ਆ ਬਈ, ਇਹ ਹੋ ਗਿਆ ਐ, ਬਸ ਇਹਨਾਂ ਦਾ ਆਪਾਂ ਬਲੱਡ ਹੀ ਵਧਾਉਣਾ ਬਈ ਇਸ ਵਾਰ, ਫੇਰ ਦੇਖਾਂਗੇ ਸਾਰਿਆਂ ਦਾ ਨਾ। ਹੁਣ ਇਹਨਾਂ ਦੇ ਬੱਚੇ ਤਾਂ ਮੈਂ ਲੈ ਗਿਆ, ਜਿਹੜਾ ਹੁਣ ਵਾਲਾ ਪੂਰਾ ਆ, ਜਿਹੜਾ ਅਗਲਾ ਪੂਰਾ ਇਹ ਵੀ ਡਾਲਾਂਗੇ। ਜਿਹੜੇ ਉਹਨਾਂ ਦੇ ਬਾਹਲੇ ਚੰਗੇ ਉੱਡ ਗਏ ਉਹ ਆਪਾਂ ਰੋਕ ਲਾਂਗੇ ਨਾ, ਤੇ ਜਿਹੜੇ ਠੀਕ ਜੇ ਉੱਡੇ ਉਹਨਾਂ ਨੂੰ ਆਪਾਂ ਬਾਜ਼ੀਆਂ ਛੱਡ ਲਾਂਗੇ। ਜ਼ਿਆਦਾ ਉੱਡਣ ਵਾਲੇ ਨੂੰ ਆਪਾਂ ਰੋਕ ਲੈਂਦੇ ਹਾਂ ਨਾ, ਜਿਹੜੇ ਘੱਟ ਉੱਡਦੇ ਉਹਨਾਂ ਨੂੰ ਆਪਾਂ ਬਾਜ਼ੀਆਂ ਛੱਡਦੇ ਹਾਂ। ਜਿਹੜਾ ਬਾਈ ਘਰੇ ਜ਼ੋਰ ਲਾ ਕੇ ਕਬੂਤਰ ਖਤਮ ਹੋ ਜਾਂਦਾ, ਬਾਹਰ ਜਾ ਕੇ ਉਹ ਕਬੂਤਰ ਨਹੀਂ ਉੱਡ ਸਕਦਾ ਬਾਈ, ਠੀਕ ਹੈ ਨਾ। ਉਹਨੇ ਜਾ ਕੇ ਬਾਜੀ 'ਤੇ ਬਹਿਣਾ ਹੀ ਹੈ ਪਹਿਲਾਂ। ਜਿਹੜਾ ਘਰੇ ਜ਼ੋਰ ਰੋਕ ਕੇ ਬਹਿੰਦਾ ਅਤੇ ਉਹਨੇ ਬਈ ਬਾਜੀ 'ਚ ਫੁੱਲ ਹੀ ਉੱਡਣਾ ਕਬੂਤਰ ਨੇ, ਠੀਕ ਹੈ ਨਾ। ਇਹ ਹੁਣ ਸਾਰੇ ਆਪਾਂ ਬਾਈ ਵੱਲੀ ਕਰਨੇ ਆ, ਅਤੇ ਆਪਾਂ ਫਿਰ ਇਹਨਾਂ ਦਾ ਇੱਧਰਲੇ ਖੁੱਡਿਆਂ 'ਚ ਬਈ ਇਹਨਾਂ ਦਾ ਬਲ ਆਹ ਕਬੂਤਰਾਂ ਦਾ ਬਲੱਡ ਵਧਾਵਾਂਗੇ ਆਪਣੇ ਦਾ। ਇਹ 'ਚ ਆਪਾਂ ਚਾਰ ਜੋੜੇ ਆਖੇ ਹੋਏ ਸੀ, ਉਹ ਕਿਸੇ ਭਰਾ ਦੇ ਫਿੱਟ ਨਹੀਂ ਆਇਆ ਨਾ ਰੇਟ ਦਾ, ਅਤੇ ਆਪਾਂ ਨੂੰ ਕੋਈ ਉਹ ਚੱਕਰ ਵੀ ਨਾ, ਆਪਾਂ ਚੱਲ ਬਲੱਡ ਹੀ ਵਧਾਉਣਾ, ਆਪਾਂ ਬਲੱਡ ਵਧਾ ਲਾਂਗੇ ਨਾ ਬਾਜ਼ੀਆਂ ਛੱਡਣ ਨੂੰ ਉਹਨਾਂ ਦਾ, ਠੀਕ ਹੈ ਨਾ। ਵਿੱਚ ਠੰਡੇ ਕਬੂਤਰ ਸੀ ਉਹ ਜਿਹੜੇ ਆਪਾਂ ਪਾਏ ਸੀ, ਠੀਕ ਹੈ ਨਾ, ਚਾਰੇ, ਅਤੇ ਕਬੂਤਰੀ ਵੀ ਚਾਰੇ ਚੰਗੀਆਂ ਸੀ। ਜੇ ਆਪਣਾ ਹੋਰ ਹਿਸਾਬ ਹੋਇਆ ਵਿੱਚ ਇੱਕ ਦੋ ਕਬੂਤਰ ਦੇਣ ਦਾ, ਇੱਕ ਦੋ ਆਪਾਂ ਕਬੂਤਰ ਹੋਰ ਦੇ ਦਾਂਗੇ ਨਾ, ਪਰ ਰੇਟ ਸੇਮ ਹੀ ਹੈ ਨਾ। ਐ ਨਹੀਂ ਪਤਾ ਉਹਨਾਂ ਦੇ ਜਿਹੜੇ ਆਪਾਂ ਹੋਰ ਪਾਵਾਂ ਉਹਨਾਂ ਰੇਟ ਆਪਾਂ ਵੱਧ ਲਈਏ। ਇਹ ਵੀ ਆਪਾਂ ਬਾਹੂ ਐ ਲਾ ਲਓ ਕਬੂਤਰ ਆਪਣੇ ਕੋਲ ਇਹ ਜ਼ਿਆਦਾ ਨੇ, ਹੋਰ ਕੋਈ ਚੱਕਰ ਨਹੀਂ ਨਾ। ਆਹ ਤੁਸੀਂ ਦੇਖ ਹੀ ਸਕਦੇ ਹੋ, ਕਹਿੰਦਾ ਆਪਾਂ ਇਹਨਾਂ 'ਚ ਵੀ ਥੋੜ੍ਹੀ ਰੱਖਣੇ ਆ ਕਬੂਤਰ ਭਰਾ, ਬਾਹਲੇ ਕਬੂਤਰ ਬਈ ਫਿਰ ਪਾਸ ਨਹੀਂ ਹੁੰਦੇ। ਹੁਣ ਇਹਨਾਂ 'ਚ ਆਪਾਂ ਨੂੰ ਪਤਾ ਹੈ ਸਾਰਾ ਕਬੂਤਰੇ ਕਰੀਮ ਹੈ, ਇਹ ਜੀ ਆਪਾਂ ਜੇ ਇੱਕ ਦੋ ਕਬੂਤਰ ਹੀ ਦੇਵਾਂਗੇ, ਜੇ ਦਿੱਤੇ ਨਹੀਂ ਤਾਂ ਬਈ ਔਖਾ ਹੀ ਹੈ ਨਾ। ਜਿਹੜੇ ਚਾਰ ਪਾਏ ਆ ਜੋੜੇ ਆਪਾਂ ਉਹੀ ਸੇਲ ਕਰਨੇ ਆ, ਜੇ ਕੋਈ ਭਰਾ ਲੈ ਗਿਆ ਤਾਂ ਠੀਕ ਹੈ, ਨਹੀਂ ਆਪਾਂ ਨਸਲ ਵਧਾ ਲਾਂਗੇ ਉਹਨਾਂ ਦੀ। ਅਤੇ ਬਾਈ ਬਣੇ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਵੀਰੇ, ਲਾਈਕ ਕਰਿਓ, ਕਮੈਂਟ ਕਰਿਓ, ਅਤੇ ਭਰਾ ਪਿਆਰ ਕਰਿਓ ਸਾਰਿਆਂ ਨੇ, ਸਪੋਰਟ ਕਰਿਓ। ਅਤੇ ਦੇਖਾਂ ਬਾਈ ਹੁਣ ਡੇਲੀ ਬਲੌਗ ਆਇਆ ਕਰੂ, ਡੇਲੀ ਵੀਡੀਓ ਪਾਇਆ ਕਰਾਂਗੇ ਭਰਾ। ਅਤੇ ਹੁਣ ਆਪਾਂ ਬਾਜ਼ੀਆਂ ਵਾਲੇ ਕਬੂਤਰਾਂ ਦੀ ਵੀ ਕਰਾਂਗੇ, ਠੀਕ ਹੈ। ਅਤੇ ਨਾਲ ਆਪਾਂ ਜਿਹੜੇ ਬੱਚੇ ਘਰਾਂ ਹੁਣ ਲੈ ਚੱਲੇ ਉਹਨਾਂ ਦਾ ਵੀ ਦਿਖਾਵਾਂਗੇ, ਸਾਰੇ ਬੱਚੇ ਵੀ ਗਜਾਵਾਂਗੇ, ਸਾਰਾ ਕੰਮ ਹੀ ਕਰਾਂਗੇ, ਠੀਕ ਹੈ ਵੀਰੇ। ਭਰਾ ਬਣੇ ਸਾਰਿਆਂ ਨੇ ਫੁੱਲ ਸਪੋਰਟ ਰੱਖਿਓ ਨਾ, ਡੇਲੀ ਵੀਡੀਓ ਆਇਆ ਕਰੂ ਵੀਰੇ।
ਓਕੇ ਵੀਰੇ, ਸਾਰਿਆਂ ਨੇ ਆਪਦੇ ਜਾਨਵਰਾਂ ਦਾ ਧਿਆਨ ਰੱਖਿਓ, ਠੀਕ ਹੈ ਬਾਈ। ਕਿਸੇ ਤੋਂ ਹਜੇ ਕਬੂਤਰ ਵਗੈਰਾ ਨਾ ਲਿਓ ਬਾਈ। ਆਪਾਂ ਸਾਰੇ ਭਰਾਵਾਂ ਨੂੰ ਆਹੀ ਇੱਕ ਬੇਨਤੀ ਕਰਾਂਗੇ ਬਾਈ, ਦਿਨ ਵਗੈਰਾ ਖੁੱਲ੍ਹਣ ਲੱਗ ਜਾਣ ਦਿਓ। ਜੇ ਕਿਸੇ ਨੇ ਆਪਦੇ ਕਬੂਤਰਾਂ ਦੇ ਜੋੜੇ ਪਾਉਣੇ ਆ ਜਾਂ ਮਿਲਾਉਣੇ ਆ ਬਾਈ, ਕਿਸੇ ਤੋਂ ਲੈਣੇ ਆ, ਆਹ ਤਾਂ ਫਰਵਰੀ ਦੇ ਵਿੱਚ ਲੈ ਲਿਓ। ਫਰਵਰੀ ਤੱਕ ਦਿਨ ਵਧੀਆ ਲੱਗਣ ਲੱਗ ਜਾਣਗੇ ਨਾ। ਕਿਸੇ ਦਾ ਭਰਾ ਦਾ ਨੁਕਸਾਨ ਨਾ ਹੋ ਜੇ, ਇੰਨੇ ਟਾਈਮ ਦੀ ਮਿਹਨਤ ਹੁੰਦੀ ਹੈ, ਕਿਸੇ ਘਰੋਂ ਕਬੂਤਰ ਆ ਜੇ ਅਤੇ ਬਈ ਸਾਰੇ ਕਬੂਤਰ ਖਰਾਬ ਹੋ ਜਾਣ ਨਾ। ਤਾਂ ਹੀ ਆਪਾਂ ਕਿਸੇ ਤੋਂ ਕੋਈ ਕਬੂਤਰ ਨਹੀਂ ਲੈ ਰਹੇ। ਇਹ ਵੀ ਆਪਾਂ ਜੇ ਆਪਾਂ ਵੇਚ ਰਹੇ ਹਾਂ, ਅਗਲੇ ਨੂੰ ਕਹਿ ਰਹੇ ਹਾਂ ਬਈ ਆਪਦੇ ਕਬੂਤਰਾਂ ਦਾ ਦਸ ਦਿਨ ਪੰਦਰਾਂ ਦਿਨ ਕਬੂਤਰਾਂ ਨੂੰ ਧੁੱਪ ਲਵਾਓ, ਪਾਣੀ ਅਤੇ ਦਾਣਾ ਪਾਣੀ ਕਬੂਤਰਾਂ ਦੇ ਪਹਿਲਾਂ ਫਿੱਟ ਕਰਾਓ ਨਾ। ਜਿਵੇਂ ਆਪਦਾ ਅਲੱਗ ਰੱਖੋ, ਦਾਣਾ ਪਾਣੀ ਅਲੱਗ ਪਾਓ। ਜਿਹੜੇ ਕਿਸੇ ਤੋਂ ਕਬੂਤਰ ਲੈਂਦੇ ਹੋ, ਦਸ ਪੰਦਰਾਂ ਦਿਨਾਂ ਦਾ ਤੁਹਾਨੂੰ ਭੇਤ ਪੈ ਜਾਂਦਾ, ਹਾਂ ਯਾਰ ਕਬੂਤਰ ਪਾਣੀ ਵਧੀਆ ਲਈ ਜਾਂਦੇ, ਦਾਣਾ ਨਾ, ਕਬੂਤਰ ਨੂੰ ਕੋਈ ਬਿਮਾਰੀ ਤਾਂ ਨਹੀਂ ਆਈ, ਇੰਨੇ ਆਪਾਂ ਨੂੰ ਪਤਾ ਲੱਗ ਜਾਂਦਾ ਬਾਈ। ਠੀਕ ਹੈ, ਚੱਲ ਠੀਕ ਹੈ ਭਰਾ, ਸਾਰਿਆਂ ਨੇ ਸਬਸਕ੍ਰਾਈਬ ਜ਼ਰੂਰ ਕਰਿਓ ਵੀਰੇ ਚੈਨਲ ਨੂੰ। ਓਕੇ ਵੀਰੇ, ਟੇਕ ਕੇਅਰ ਵੀਰੇ।